1 ਜਨਵਰੀ ਨੂੰ ਆਪਾਂ ਸਾਰੇ ਜਾਣਦੇ ਹੋਵਾਂਗੇ ਕਿ ਨਵਾਂ ਸਾਲ ਹੈ ਈਸਾਈ ਮਤ ਵਾਲਿਆਂ ਦਾ, ਪਰ ਬੜੇ ਥੋੜ੍ਹੇ ਲੋਕ ਹੋਣਗੇ ਜਿਨ੍ਹਾਂ ਨੂੰ ਇਹ ਪਤਾ ਹੋਵੇਗਾ, ਜਿੱਥੇ ਅੱਜ 1 ਜਨਵਰੀ ਨਵਾਂ ਸਾਲ ਹੈ, ਉੱਥੇ ਅੱਜ ਦੇ ਦਿਨ ਸਿੱਖ ਕੌਮ ਦੇ ਜਥੇਦਾਰ ਸ਼ਹੀਦ ਭਾਈ ਗੁਰਦੇਵ ਸਿੰਘ ਕਾਉਂਕੇ, ਤਿੰਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ। ਆਪਾਂ ਗੱਲ ਜ਼ਰੂਰ ਕਰਦੇ ਹਾਂ ਕਿ ਅਕਾਲੀ ਫੂਲਾ ਸਿੰਘ ਜੀ ਵਰਗਾ ਜਥੇਦਾਰ ਚਾਹੀਦਾ ਹੈ, ਪਰ ਜਥੇਦਾਰ ਅਕਾਲੀ ਫੂਲਾ ਸਿੰਘ ਦੇ ਵਾਰਸ ਸੀ, ਪਰ ਆਪਣੀ ਸਿੱਖ ਕੌਮ ਦੀ ਦੁਚਿੱਤੀ ਹੈ ਕਿ ਆਪਾਂ ਉਹਨਾਂ ਜਥੇਦਾਰਾਂ ਨੂੰ ਸੰਭਾਲ ਨਹੀਂ ਸਕੇ। ਉਸ ਸਮੇਂ ਕੁਝ ਸਮਾਂ ਵੀ ਇੱਦਾਂ ਦਾ ਸੀ। ਜਥੇਦਾਰ ਸਾਹਿਬ ਜੀਆਂ ਦਾ ਜਨਮ, ਸ਼ਹੀਦ ਭਾਈ ਗੁਰਦੇਵ ਸਿੰਘ ਜੀਆਂ ਦਾ ਜਨਮ ਪਿੰਡ ਕਾਉਂਕੇ, ਜ਼ਿਲ੍ਹਾ ਪਿੰਡ ਕਾਉਂਕੇ ਜਗਰਾਉਂ ਦੇ ਲਾਗੇ ਹੈ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਸ੍ਰੀ ਨਾਨਕਸਰ ਸਾਹਿਬ ਹੈ, ਇਸ ਦੇ ਲਾਗੇ ਹੈ ਕਾਉਂਕੇ। ਇਸ ਜਗ੍ਹਾ ਦੇ ਉੱਪਰ ਆਪ ਜੀਆਂ ਦਾ ਜਨਮ ਭਾਈ ਗੁਰਦਿਆਲ ਸਿੰਘ ਜੀਆਂ ਦੇ ਗ੍ਰਹਿ ਵਿਖੇ ਮਾਤਾ ਚੰਦ ਕੌਰ ਜੀਆਂ ਦੀ ਕੁੱਖ ਤੋਂ ਹੋਇਆ। ਤਕਰੀਬਨ ਸੰਨ 1949 ਦੇ ਅੰਦਰ ਆਪ ਜੀਆਂ ਦਾ ਜਨਮ ਹੋਇਆ। ਆਪ ਜੀਆਂ ਦੇ ਜਿਹੜੇ ਦਾਦਾ ਜੀ ਸਨ, ਉਹਨਾਂ ਦੀ ਸਤ ਸੰਗਤ ਧੰਨ ਧੰਨ ਬਾਬਾ ਨੰਦ ਸਿੰਘ ਜੀਆਂ ਦੇ ਨਾਲ ਸੀ। ਅਕਸਰ ਬਾਬਾ ਨੰਦ ਸਿੰਘ ਜੀਆਂ ਦੇ ਕੋਲ ਸੇਵਾ ਦੇ ਅੰਦਰ ਜਾਇਆ ਕਰਦੇ ਸਨ। ਇਸ ਵਾਸਤੇ ਗੁਰੂ ਘਰ ਦੇ ਨਾਲ ਪਹਿਲਾਂ ਤੋਂ ਹੀ ਅਥਾਹ ਪ੍ਰੇਮ ਸੀ। ਗੁਰਸਿੱਖੀ ਵਾਲਾ ਜੀਵਨ ਸਾਰਾ ਹੀ ਪਰਿਵਾਰ ਬਤੀਤ ਕਰਦਾ ਸੀ। ਪਹਿਲੇ ਸਮਿਆਂ ਦੇ ਅੰਦਰ ਟਕਸਾਲ ਦੇ ਅੰਦਰ ਜਾਂ ਵਿਦਿਆਲਿਆਂ ਦੇ ਅੰਦਰ ਆਪਣੇ ਗੁਰਸਿੱਖ ਪਿਆਰੇ ਲੜਕਿਆਂ ਨੂੰ, ਮੁੰਡਿਆਂ ਨੂੰ ਭੇਜਿਆ ਜਾਂਦਾ ਸੀ, ਤਾਂ ਜੋ ਜਿੱਥੇ ਇਧਰ ਬਾਹਰਲੀ ਦੁਨੀਆ ਦਾ ਵਿਕਾਸ ਹੋਣਾ ਹੈ, ਪਰਮਾਰਥ ਦਾ ਵਿਕਾਸ ਵੀ ਹੋਵੇ, ਆਪਣੇ ਧਰਮ ਦੇ ਅੰਦਰ ਪੱਕੀ ਦ੍ਰਿੜਤਾ ਹੋਵੇ। ਆਪ ਜੀਆਂ ਨੇ ਦਮਦਮੀ ਟਕਸਾਲ ਵਿਖੇ, ਮਹਿਤਾ ਚੌਂਕ ਵਿਖੇ ਜਾ ਕਰਕੇ ਗੁਰਬਾਣੀਆਂ ਦੇ ਜਾਪ ਸਰਵਣ ਕਰਨਾ ਕੀਤੇ, ਸੰਥਿਆ ਕਰਨਾ ਕੀਤੀ। ਹੋਰ ਉਚੇਰੀ ਵਿੱਦਿਆ ਆਪ ਜੀਆਂ ਨੇ ਉੱਥੋਂ ਪੜ੍ਹਨਾ ਕੀਤੀ। ਤੇ ਫਿਰ ਸਮਾਂ ਆਪਣੀ ਚਾਲ ਚੱਲਦਾ ਹੋਇਆ ਸੰਨ 1984 ਦੇ ਅੰਦਰ ਸ੍ਰੀ akaltakht ਸਾਹਿਬ ਦੇ ਉੱਪਰ ਹਕੂਮਤ ਵੱਲੋਂ ਹਮਲਾ ਕੀਤਾ ਗਿਆ।
ਉਸ ਹਮਲੇ ਦੇ ਅੰਦਰ ਅਕਾਲ ਤਖਤ ਸਾਹਿਬ ਦੀ ਇਮਾਰਤ ਨੂੰ ਜਿੱਥੇ ਢਹਿ ਢੇਰੀ ਕੀਤਾ, ਸ੍ਰੀ ਹਰਿਮੰਦਰ ਸਾਹਿਬ ਜੀਆਂ ਦੇ ਉੱਪਰ ਵੀ ਗੋਲੀਆਂ ਚਲਾਈਆਂ ਗਈਆਂ। ਸਰਬੱਤ ਸਿੱਖ ਸੰਗਤ ਦੇ ਹਿਰਦੇ ਵਲੂੰਧਰੇ ਗਏ ਤੇ ਪਹਿਲੀ ਪੁਰਾਤਨ ਮਰਿਆਦਾ ਦੇ ਅਨੁਸਾਰ ਜਿੱਦਾਂ ਆਪਾਂ ਸਾਰੇ ਜਾਣਦੇ ਹੀ ਹਾਂ ਕਿ ਸਿੱਖ ਆਪਣੇ ਫੈਸਲੇ ਖੁਦ ਮੁਖਤਿਆਰੀ ਨਾਲ ਆਪ ਲਿਆ ਕਰਦੇ ਸਨ ਸਰਬੱਤ ਖਾਲਸੇ ਦੇ ਅੰਦਰ। ਫਿਰ ਸਰਬੱਤ ਖਾਲਸਾ ਬੁਲਾਇਆ ਗਿਆ ਹੈ 26 ਜਨਵਰੀ 1986 ਨੂੰ, ਜਿਸ ਦੇ ਅੰਦਰ ਮਤਾ ਪਾਸ ਹੋਇਆ ਹੈ ਕਿ ਭਾਈ ਜਸਬੀਰ ਸਿੰਘ ਰੋਡੇ, ਜੋ ਕਿ ਉਸ ਸਮੇਂ ਜੇਲ੍ਹ ਦੇ ਅੰਦਰ ਸਨ, ਤਿਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਜੀਆਂ ਦਾ ਜਥੇਦਾਰ ਐਲਾਨ ਦਿੱਤਾ। ਜਿੱਥੇ ਬਾਕੀ ਸਾਰੀ ਸ਼੍ਰੋਮਣੀ ਕਮੇਟੀ ਦੇ ਹੱਥੋਂ ਤਕਰੀਬਨ ਤਕਰੀਬਨ ਵੀ ਚਾਰਾਂ ਜਿਹੜੀਆਂ ਚਾਬੀਆਂ ਸਨ, ਉਹ ਲੈ ਲਈਆਂ ਗਈਆਂ। ਆਪਣੇ ਗੁਰਸਿੱਖ ਪਿਆਰੇ ਸਿੱਖ ਕੌਮ ਦੇ ਗ੍ਰੰਥੀ ਸਿੰਘ ਸਾਹਿਬਾਨ ਅਕਾਲ ਤਖਤ ਸਾਹਿਬ, ਹਰਿਮੰਦਰ ਸਾਹਿਬ ਦੇ ਉੱਪਰ ਨਿਯੁਕਤ ਕੀਤੇ ਗਏ। ਇਸ ਦਾ ਵਰਤਾਰਾ ਇਹ ਹੋਇਆ, ਜਿਨ੍ਹਾਂ ਦੇ ਹੱਥ ਦੇ ਅੰਦਰ ਸ਼੍ਰੋਮਣੀ ਕਮੇਟੀ ਸੀ, ਉਹਨਾਂ ਨੂੰ ਇਹ ਚੰਗਾ ਨਹੀਂ ਲੱਗਾ ਕਿ ਸਾਡੇ ਹੱਥ ਦੇ ਅੰਦਰੋਂ ਸ਼੍ਰੋਮਣੀ ਕਮੇਟੀ ਚਲੀ ਜਾਵੇ, ਸਾਡਾ ਜਿਹੜਾ ਸ਼ਿਕੰਜਾ ਸ਼੍ਰੋਮਣੀ ਕਮੇਟੀ ਦੇ ਉੱਪਰ ਹੈ ਬਰਕਰਾਰ ਰਵੇ। ਤੇ ਫਿਰ ਆਪ ਜੀਆਂ ਦੇ ਉੱਥੇ 86 ਦੇ ਅੰਦਰ ਹੀ ਨਾ ਹਰਿਮੰਦਰ ਸਾਹਿਬ ਦੇ ਅੰਦਰ ਪੁਲਿਸ ਦਾਖਲ ਹੋਈ ਹੈ, ਜਿਸ ਨੂੰ ਲੀਡ ਕਰ ਰਿਹਾ ਹੈ ਸੁਰਜੀਤ ਸਿੰਘ ਬਰਨਾਲਾ ਤੇ ਉਹਦੇ ਨਾਲ ਉਹਦਾ ਮੁੰਡਾ ਹੈ ਗਗਨਦੀਪ। ਹੋਰ ਸਾਰੀ ਪੁਲਿਸ ਫੋਰਸ ਨਾਲ ਲੈ ਕਰਕੇ ਸ੍ਰੀ ਹਰਿਮੰਦਰ ਸਾਹਿਬ, ਅਕਾਲ ਤਖਤ ਸਾਹਿਬ ਦੇ ਉੱਪਰ ਅੰਦਰ ਦਾਖਲ ਹੋਏ ਨੇ। ਦਰਬਾਰ ਸਾਹਿਬ ਦੇ ਲਾਗੇ ਜਿੰਨੀਆਂ ਹੋਰ ਬਿਲਡਿੰਗਾਂ ਨੇ, ਉਹਨਾਂ ਦੇ ਉੱਪਰ ਫਾਇਰਿੰਗ ਕੀਤੀ ਗਈ ਹੈ। ਤੇ ਜਦੋਂ ਇਸ ਗੱਲ ਦਾ ਪਤਾ ਜਥੇਦਾਰ ਜੀਆਂ ਨੂੰ ਸਿੱਖਾਂ ਨੇ ਦੱਸਣਾ ਕੀਤਾ ਕਿ ਪੁਲਿਸ ਹਥਿਆਰਬੰਦ ਹੋ ਕਰਕੇ ਅਕਾਲ ਤਖਤ ਸਾਹਿਬ ਵੱਲ ਆ ਰਹੀ ਹੈ, ਆਪ ਜੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਉਸ ਸਮੇਂ ਅਕਾਲ ਤਖਤ ਸਾਹਿਬ ਦੇ ਉੱਪਰ ਹੋਰ ਖਾੜਕੂ ਸਿੰਘ ਵੀ ਸਨ। ਜਦੋਂ ਸਾਰੇ ਸਿੰਘ ਜਾਣ ਲੱਗੇ ਤਾਂ ਆਪ ਜੀਆਂ ਨੂੰ ਵੀ ਕਹਿਣਾ ਕੀਤਾ ਗਿਆ ਗੁਰਦੇਵ ਸਿੰਘ ਜੀਆਂ ਨੂੰ ਕਿ ਭਾਈ ਆਪ ਜੀ ਵੀ ਚੱਲੋ। ਤਾਂ ਆਪ ਜੀਆਂ ਦੇ ਬਚਨ ਸਨ ਕਿ ਸਿੱਖ ਕੌਮ ਨੇ ਜਿੱਥੇ 26 ਜਨਵਰੀ 1986 ਦੇ ਅੰਦਰ ਜਸਬੀਰ ਸਿੰਘ ਰੋਡੇ ਜੀਆਂ ਨੂੰ ਜਥੇਦਾਰ ਨਿਯੁਕਤ ਕੀਤਾ ਹੈ ਤੇ ਉਹਨਾਂ ਦੀ ਗੈਰ ਹਾਜ਼ਰੀ ਦੇ ਅੰਦਰ ਇਹ ਗੱਲ ਹੋਈ ਹੈ ਕਿ ਜਿੰਨਾ ਚਿਰ ਉਹ ਗੈਰ ਹਾਜ਼ਰ ਨੇ, ਓਨਾ ਚਿਰ ਕਾਰਜਕਾਰੀ ਜਥੇਦਾਰ ਅਸੀਂ ਹਾਂ। ਅਸੀਂ ਇਸ ਕਾਰਜ ਨੂੰ ਅੱਗੇ ਵਧਾਉਣਾ ਹੈ ਤੇ ਅਸੀਂ ਜਥੇਦਾਰ ਹਾਂ, ਅਸੀਂ akaltakht ਸਾਹਿਬ ਨੂੰ ਛੱਡ ਕੇ ਨਹੀਂ ਜਾਵਾਂਗੇ। ਤੇ ਸਰਬੱਤ ਖਾਲਸੇ ਦੇ ਅੰਦਰ ਜਦੋਂ ਇਹ ਮਤਾ ਪਾਸ ਹੋਇਆ ਸੀ, ਕਿਸੇ ਇੱਕ ਗੁਰਸਿੱਖ ਪਿਆਰੇ ਨੇ ਵੀ ਵਿਰੋਧਤਾ ਨਹੀਂ ਕੀਤੀ। ਤੇ ਆਪ ਜੀ ਜਥੇਦਾਰ ਸਨ, ਆਪ ਜੀਆਂ ਨੇ ਇੱਥੋਂ ਬਾਹਰ ਜਾਣ ਤੇ ਬਿਲਕੁਲ ਮਨਾ ਕਰ ਦਿੱਤਾ ਕਿ ਅਸੀਂ ਇੱਥੋਂ ਬਾਹਰ ਨਹੀਂ ਜਾਵਾਂਗੇ। ਖੈਰ, ਆਪ ਜੀਆਂ ਨੂੰ ਉੱਥੋਂ ਗ੍ਰਿਫਤਾਰ ਕਰਕੇ ਲੈ ਆਂਦਾ ਗਿਆ ਤੇ ਆਪ ਜੀਆਂ ਦੇ ਉੱਪਰ ਅੰਤਾਂ ਦਾ ਤਸ਼ੱਦਦ ਕੀਤਾ ਗਿਆ। ਕਈ ਕਈ ਦਿਨ ਆਪ ਜੀਆਂ ਨੂੰ ਪੁੱਠੇ ਟੰਗ ਕੇ ਰੱਖਿਆ ਗਿਆ। ਕਿੰਨੀ ਜ਼ਿਆਦੀ ਕੁੱਟਮਾਰ ਕੀਤੀ ਗਈ, ਬਿਜਲੀ ਦੇ ਝਟਕੇ ਲਾਏ ਗਏ, ਹੋਰ ਅਨੇਕਾਂ ਪ੍ਰਕਾਰ ਦੇ ਦੁੱਖ ਦਰਦ ਜਿੰਨੇ ਦੇ ਸਕਦੇ ਸਨ, ਸਾਰਾ ਹੀ 3 ਸਾਲ ਆਪ ਜੀਆਂ ਦੇ ਨਾਲ, ਤਕਰੀਬਨ 1.5 ਕੁ ਸਾਲ ਦਾ ਸਮਾਂ ਆਪ ਜੀਆਂ ਦੇ ਨਾਲ ਜਿੰਨਾ ਚਿਰ ਕੀਤਾ ਗਿਆ, ਤਸ਼ੱਦਦ ਕੀਤਾ ਗਿਆ। ਅਖੀਰ 1986 ਤੋਂ ਗ੍ਰਿਫਤਾਰ ਕੀਤਿਆਂ ਨੂੰ 1999 ਦੇ ਅੰਦਰ ਛੱਡ ਦਿੱਤਾ ਗਿਆ। ਜਦੋਂ ਆਪ ਜੀਆਂ ਨੂੰ ਛੱਡਿਆ ਗਿਆ ਤੇ ਆਪ ਜੀ ਘਰ ਦੇ ਅੰਦਰ ਵਾਪਸ ਆਏ ਹੋ। ਫਿਰ 1999 ਦੇ ਅੰਦਰ RSS ਦੇ ਕਿਧਰੇ ਆ ਕਰਕੇ ਹਮਲਾ ਹੋਇਆ ਤੇ ਉਹਦੇ ਅੰਦਰ ਆਪ ਜੀਆਂ ਨੂੰ ਫਿਰ ਗ੍ਰਿਫਤਾਰ ਕਰ ਲਿਆ ਕਿ ਇਹ ਹਮਲੇ ਦੇ ਮੁੱਖ ਦੋਸ਼ੀ ਆਪ ਹੋ, ਤੁਸੀਂ ਕਰਵਾਇਆ। ਕੁਝ ਸਮੇਂ ਬਾਅਦ ਆਪ ਜੀ ਫਿਰ ਰਿਹਾ ਹੋਏ। ਅਜੇ ਰਿਹਾ ਹੋ ਕੇ ਆਇਆਂ ਨੂੰ ਮਸਾਂ 2 ਕੁ ਮਹੀਨੇ ਦਾ ਸਮਾਂ ਬਤੀਤ ਹੋਇਆ ਸੀ। ਜਿਹੜੇ ਪਹਿਲੇ ਕੁੱਟ ਮਾਰ ਦੇ ਜ਼ਖਮ ਸਨ ਨਾ, ਉਹ ਵੀ ਅਜੇ ਅੱਲੇ ਸਨ। ਤੇ ਉਹਨਾਂ ਅੱਲੇ ਜ਼ਖਮਾਂ ਦੇ ਅੰਦਰ ਅੰਦਰ ਬਿਦਰ ਕਾਂਡ ਹੋਇਆ। ਬਿਦਰ ਕਾਂਡ ਕੀ ਸੀ? ਬਿਦਰ ਦੇ ਅੰਦਰ ਸਿੱਖ ਨੌਜਵਾਨ ਇੰਜੀਨੀਅਰ ਕਾਲਜ ਦੇ ਅੰਦਰ ਪੜ੍ਹਾਈ ਕਰਦੇ ਸਨ ਤੇ ਉੱਥੇ ਕੀ ਬਣਿਆ, ਦੋਹਾਂ ਗੁੱਟਾਂ ਦੀ ਆਪਸ ਦੇ ਅੰਦਰ ਲੜਾਈ ਹੋਈ। ਇੱਕ ਪਾਸੇ ਸਿੱਖ ਨੌਜਵਾਨ ਸਨ, ਇੱਕ ਪਾਸੇ ਉੱਥੇ ਦੇ ਲੋਕਲ ਕੁਝ ਲੋਕ ਸਨ, ਜਿਨ੍ਹਾਂ ਨੇ ਸਿੱਖ ਨੌਜਵਾਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ।
ਤੇ ਇਸ ਦਾ ਵਰਤਾਰਾ ਇਦਾਂ ਕਹਿਣਾ ਬਾਅਦ ਸ਼ੁਰੂ ਕਰ ਦਿੱਤਾ, ਇਹਨਾਂ ਨੂੰ ਹਿੰਦੂ ਸਿੱਖ ਰਾਇਟਸ ਦੇ ਅੰਦਰ ਕਨਵਰਟ ਕੀਤਾ ਗਿਆ। ਫਿਰ ਇਥੋਂ ਦੇ ਹੀ ਇੱਕ ਜਿਹੜੇ ਪ੍ਰਧਾਨ ਸਨ ਜੋਗਾ ਸਿੰਘ, ਗੁਰੂ ਨਾਨਕ ਕਮੇਟੀ ਬਿਦਰ ਅਤੇ ਇੰਜੀਨੀਅਰਿੰਗ ਕਾਲਜ ਦੇ ਪ੍ਰਧਾਨ ਸਨ ਜੋਗਾ ਸਿੰਘ ਨਾਮ ਦੇ ਉੱਪਰੋਂ। ਸਿਰਫ ਨਾਮ ਦੇ ਮਗਰ ਸਿੰਘ ਲੱਗਦਾ ਹੈ, ਸਿੰਘਾਂ ਵਾਲੀ ਕਰਤੂਤ ਪੱਲੇ ਨਹੀਂ ਸੀ। ਉਹਨੇ ਫਿਰ ਬੜੇ ਭੈੜੇ ਬਿਆਨ ਦੇਣੇ ਸ਼ੁਰੂ ਕੀਤੇ, ਬੜਾ ਮੰਦਾ ਚੰਗਾ ਸਿੱਖ ਨੌਜਵਾਨਾਂ ਨੂੰ ਬੋਲਿਆ। ਉਹ ਸ਼ਬਦ ਗੁਰੂ ਸਾਹਿਬ ਜੀਆਂ ਦੀ ਹਜ਼ੂਰੀ ਦੇ ਅੰਦਰ ਬੈਠ ਕਰਕੇ ਬੋਲੇ ਵੀ ਨਹੀਂ ਜਾ ਸਕਦੇ ਜੋ ਉਹਨੇ ਬਿਆਨ ਦੇਣਾ ਕੀਤੇ। ਤੇ ਫਿਰ ਜਦੋਂ ਇਸ ਬਾਬਤ ਸਾਰਾ ਕੁਝ ਗੁਰਸਿੱਖਾਂ ਨੂੰ ਪਤਾ ਲੱਗਾ, ਖਾੜਕੂ ਸਿੰਘਾਂ ਨੂੰ ਪਤਾ ਲੱਗਾ, ਤਾਂ ਖਾੜਕੂ ਸਿੰਘਾਂ ਨੇ ਜਾ ਕਰਕੇ ਜੋਗਾ ਸਿੰਘ ਦਾ ਸੋਧਾ ਲਾਇਆ, ਗੱਡੀ ਚੜ੍ਹਾ ਦਿੱਤਾ। ਹੋਰ ਜਿਨ੍ਹਾਂ ਨੇ ਸਿੱਖ ਨੌਜਵਾਨਾਂ ਦੇ ਕਤਲ ਕੀਤੇ ਸਨ, ਉਹਨਾਂ ਨੂੰ ਇੱਥੋਂ ਪੰਜਾਬ ਦੀ ਧਰਤੀ ਤੋਂ ਜਾ ਕੇ ਬਿਦਰ ਦੀ ਧਰਤੀ ਦੇ ਉੱਪਰ ਮਾਰ ਦਿੱਤਾ ਗਿਆ। ਤੇ ਜਦੋਂ ਉਹਨਾਂ ਦੀ ਮੌਤ ਹੋਈ ਹੈ, ਪੰਜਾਬ ਸਰਕਾਰ ਨੂੰ, ਭਾਰਤ ਦੀ ਹਕੂਮਤ ਨੂੰ ਹੱਥਾਂ ਪੈਰਾਂ ਦੀ ਪੈ ਗਈ। ਬੁਖਲਾਏ ਹੋਇਆਂ ਨੇ ਆ ਕਰਕੇ ਫਿਰ ਜਥੇਦਾਰ ਗੁਰਦੇਵ ਸਿੰਘ ਕਾਉਂਕਿਆਂ ਜੀਆਂ ਨੂੰ ਗ੍ਰਿਫਤਾਰ ਕਰ ਲਿਆ। ਤੇ ਜਿਹੜੇ ਸਿੰਘ ਸਨ ਉਹ ਸੰਗਰੂਰ ਦੇ ਸਨ, ਜਿਨ੍ਹਾਂ ਨੇ ਸੋਧਾ ਲਾਇਆ ਸੀ ਬਿਦਰ ਦੀ ਧਰਤੀ ਦੇ, ਤੇ ਕਹਿਣਾ ਕੀਤਾ ਕਿ ਇਸ ਦੇ ਪਿੱਛੇ ਆਪ ਜੀਆਂ ਦਾ ਹੱਥ ਹੈ। ਫਿਰ ਆਪ ਜੀਆਂ ਨੂੰ 1.5 ਕੁ ਸਾਲ ਦਾ ਸਮਾਂ ਗ੍ਰਿਫਤਾਰ ਰੱਖਿਆ ਗਿਆ। ਜਦੋਂ ਫਿਰ ਆਪ ਜੀ ਵਾਪਸ ਆਏ 1991 ਦੇ ਅੰਦਰ, ਫਿਰ ਆਪ ਜੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ 19 ਮਈ ਵਾਲੇ ਦਿਨ। ਤੇ 19 ਮਈ ਤੋਂ ਲੈ ਕੇ 1992 ਤੱਕ, ਦਸੰਬਰ ਮਹੀਨੇ ਤੱਕ ਆਪ ਜੀਆਂ ਨੂੰ ਕਦੇ ਗ੍ਰਿਫਤਾਰ ਕਰ ਲਿਆ ਜਾਂਦਾ, ਕਦੇ ਛੱਡ ਦਿੱਤਾ ਜਾਂਦਾ ਤੇ ਅੰਤਾਂ ਦੇ ਤਸੀਹੇ ਦਿੱਤੇ ਜਾਂਦੇ। ਇਥੋਂ ਤੱਕ ਕਿ ਜਿਹੜਾ ਸੁਮੇਧ ਸੈਣੀ ਸੀ, ਜਿਹੜਾ ਗਗਨਦੀਪ ਇੱਕ ਐਸਐਸਪੀ ਸੀ, ਇਹਨਾਂ ਨੇ ਕੀ ਕਰਨਾ ਕੀਤਾ, ਸਿੰਘ ਸਾਹਿਬ ਜੀਆਂ ਦੇ, ਜਥੇਦਾਰ ਜੀਆਂ ਦੀਆਂ ਲੱਤਾਂ ਦੇ ਉੱਪਰ ਦੀ ਜਦੋਂ ਅਖੀਰਲੀ ਵਾਰ 1992 ਦੀ 27 ਦਸੰਬਰ ਨੂੰ ਆਪ ਨੂੰ ਗ੍ਰਿਫਤਾਰ ਕੀਤਾ ਗਿਆ ਨਾ, ਐ ਲੱਤਾਂ ਸਿੱਧੀਆਂ ਕਰਾ ਕੇ ਤੇ ਲੱਤਾਂ ਦੇ ਉੱਤੋਂ ਜੀਭ ਕੱਢੀ ਗਈ, ਜਿਹਦੇ ਨਾਲ ਆਪ ਜੀਆਂ ਦੀਆਂ ਦੋਹਾਂ ਹੀ ਲੱਤਾਂ ਦੇ ਕਈ ਟੋਟੇ ਹੋ ਗਏ, ਟੁਕੜੇ ਹੋ ਗਏ, ਅੰਦਰੋਂ ਫ੍ਰੈਕਚਰ ਹੋ ਗਏ। ਇੱਥੇ ਹੀ ਨਹੀਂ ਰੁਕੇ, ਆਪ ਜੀਆਂ ਨੂੰ ਗ੍ਰਿਫਤਾਰ ਕਰਕੇ ਜਗਰਾਉਂ ਦੇ ਥਾਣੇ ਦੇ ਅੰਦਰ ਲਿਜਾਇਆ ਗਿਆ।
ਜਗਰਾਉਂ ਥਾਣੇ ਦਾ ਫਾਟਕ ਲੱਗਾ ਸੀ। ਉਦੋਂ ਫਾਟਕ ਲਾ ਕੇ, ਵੀ ਅੱਜ ਵਾਲਾ ਪ੍ਰਬੰਧ ਨਹੀਂ ਸੀ, ਫਾਟਕ ਲਾ ਕੇ ਕੰਮ ਚਲਾਉਂਦੇ ਹੁੰਦੇ ਸੀ। ਉੱਥੇ ਪੱਕਾ ਸਿਕਿਉਰਿਟੀ ਹਵਾਲਦਾਰ ਬਿਠਾਇਆ ਹੋਣਾ। ਤੇ ਉਹ ਜਿਹੜਾ ਫਾਟਕ ਤੇ ਬੈਠਣ ਲਈ ਕਮਰਾ ਬਣਾਇਆ ਗਿਆ ਸੀ ਨਾ, ਉਸ ਦੇ ਅੰਦਰ ਆਪ ਜੀਆਂ ਨੂੰ ਰੱਖਿਆ ਗਿਆ। ਤੇ ਲੱਤਾਂ, ਜਿੱਥੇ ਲੱਤਾਂ ਤੋੜੀਆਂ ਗਈਆਂ, ਲੱਤਾਂ ਦੇ ਉੱਪਰ ਟੱਕ ਲਾਏ ਗਏ। ਲੱਤ ਦੇ ਉੱਪਰ ਟੱਕ ਲਾ ਕਰਕੇ ਵਿੱਚ ਉਹਨਾਂ ਦੇ ਲੂਣ ਅਤੇ ਮਿਰਚਾਂ ਭਰ ਦੇਣੀਆਂ। ਇਸ ਪ੍ਰਕਾਰ ਆਪ ਜੀਆਂ ਦੀਆਂ ਲੱਤਾਂ ਦੇ ਉੱਪਰ, ਦੋਹਾਂ ਦੇ ਉੱਪਰ ਕੋਈ ਹਿੱਸਾ ਇਹੋ ਜਿਹਾ ਨਹੀਂ ਸੀ ਜਿੱਥੇ ਟੱਕ ਨਾ ਹੋਵੇ। ਫਿਰ ਆਪ ਜੀਆਂ ਦੀਆਂ ਲੱਤਾਂ ਨੂੰ ਰੱਸਿਆਂ ਦੇ ਨਾਲ ਬੰਨ੍ਹ ਕੇ ਆਪ ਜੀਆਂ ਦੇ ਚੱਡੇ ਤੱਕ ਪਾੜ ਦਿੱਤੇ ਗਏ। ਕਈ ਕਈ ਦਿਨ ਆਪ ਜੀਆਂ ਨੂੰ ਫਿਰ ਪੁੱਠਾ ਟੰਗਿਆ ਗਿਆ। ਜਦੋਂ 27 ਦਸੰਬਰ ਨੂੰ ਆਪ ਜੀਆਂ ਦੀ ਧਰਮ ਸੁਪਤਨੀ ਆਪ ਜੀ ਦੀਆਂ ਲਈ ਪ੍ਰਸ਼ਾਦਾ ਲੈ ਕਰਕੇ ਜਗਰਾਉਂ ਥਾਣੇ ਦੇ ਅੰਦਰ ਗਏ ਨਾ, ਉਹਨਾਂ ਦੇ ਮੁਖ ਤੋਂ ਬਿਆਨ ਨੇ ਕਿ ਭਾਈ ਜਦੋਂ ਅਸੀਂ ਜਾ ਕਰਕੇ ਇਹ ਦੇਖਿਆ ਹੈ ਕਿ ਸਾਡੇ ਜਿਹੜੇ ਸਨ ਗੁਰਦਿਆਲ ਸਿੰਘ ਜੀਆਂ ਦੀ ਪਤਨੀ ਬੀਬੀ ਨੇ ਜਾ ਕਰਕੇ ਦੇਖਿਆ ਏ, ਮਹਾਰਾਜ ਮਾਫ ਕਰਨਾ, ਭਾਈ ਗੁਰਦੇਵ ਸਿੰਘ ਜੀਆਂ ਦੀ ਧਰਮ ਸੁਪਤਨੀ ਬੀਬੀ ਗੁਰਦਿਆਲ ਕੌਰ ਨੇ ਦੇਖਣਾ ਕੀਤਾ ਹੈ ਕਿ ਸਾਡੇ ਜਿਹੜੇ ਧਰਮ ਪਤੀ ਹਨ ਜਥੇਦਾਰ ਜੀ, ਤਿੰਨਾਂ ਦੀ ਅਜਿਹੀ ਹਾਲਤ ਵੀ ਨਹੀਂ ਸੀ ਕਿ ਉਹ ਪ੍ਰਸ਼ਾਦਾ ਪਾਣੀ ਛਕ ਸਕਣ। ਇੰਨਾ ਜ਼ਿਆਦਾ ਭੈੜਾ ਟੌਰਚਰ ਉਹਨਾਂ ਨੂੰ ਕੀਤਾ ਗਿਆ। ਤੇ ਜਿਸ ਕਮਰੇ ਦੇ ਅੰਦਰ ਆਪ ਜੀਆਂ ਨੂੰ ਗ੍ਰਿਫਤਾਰ ਕਰਕੇ ਰੱਖਿਆ ਗਿਆ ਸੀ ਨਾ, ਉਥੋਂ ਦੇ ਮੌਜੂਦਾ ਗਵਾਹ ਦਾ ਇਹ ਬਿਆਨ ਸੀ, ਅਮਰਜੀਤ ਸਿੰਘ ਸਿਪਾਹੀ ਸੀ ਹਵਾਲਦਾਰ, ਉਸ ਨੇ ਇਹ ਬਿਆਨ ਇੰਟਰਨੈਸ਼ਨਲ ਹਿਊਮਨ ਰਾਈਟਸ ਦੇ ਵਿੰਗ ਦੇ ਅੰਦਰ ਜਾ ਕਰਕੇ ਇਹ ਬਿਆਨ ਲੁਧਿਆਣੇ ਦੀ ਧਰਤੀ ਦੇ ਉੱਪਰ 14 ਮਈ 1998 ਨੂੰ ਦੇਣਾ ਕੀਤਾ ਸੀ ਵੀ ਮੈਂ ਉੱਥੋਂ ਲਾਗੋਂ ਦੀ ਲੰਘ ਰਿਹਾ ਸੀ ਤੇ ਮੈਂ ਦੇਖਿਆ ਏ ਕਿ ਭਾਈ ਜਥੇਦਾਰ ਸਾਹਿਬ ਜੀਆਂ ਨੂੰ ਜਿੱਥੇ ਗ੍ਰਿਫਤਾਰ ਕਰਕੇ ਰੱਖਿਆ ਗਿਆ ਸੀ, ਉਹ ਫਰਸ਼ ਥੱਲੋਂ ਨਜ਼ਰ ਨਹੀਂ ਆ ਰਿਹਾ ਸੀ। ਉਸ ਫਰਸ਼ ਦੇ ਉੱਪਰ ਇੰਨਾ ਜ਼ਿਆਦਾ ਖੂਨ ਜਥੇਦਾਰ ਜੀਆਂ ਦਾ ਡੋਲ੍ਹਿਆ ਗਿਆ। ਇੰਨੀ ਜ਼ਿਆਦੀ ਭੈੜੀ ਕੁੱਟਮਾਰ ਆਪ ਜੀਆਂ ਦੇ ਨਾਲ ਕੀਤੀ ਗਈ। ਤੇ ਹਰ ਰੋਜ਼ ਰੋਟੀ ਲੈ ਕਰਕੇ ਬੀਬੀ ਗੁਰਦਿਆਲ ਕੌਰ ਆਪ ਜੀਆਂ ਦੀ ਧਰਮ ਸੁਪਤਨੀ ਜਾਇਆ ਕਰਦੀ ਸੀ। ਤੇ ਜਦੋਂ ਆਪ ਜੀ ਅਖੀਰਲੀ ਵਾਰ 2 ਜਨਵਰੀ ਨੂੰ ਰੋਟੀ ਲੈ ਕਰਕੇ ਗਏ ਨਾ, ਤੇ ਉੱਥੇ ਜਾ ਕਰਕੇ ਦੇਖਿਆ ਕਿ ਭਾਈ ਸਾਹਿਬ ਜੀ ਹੈ ਹੀ ਨਹੀਂ। ਤੇ ਪੁੱਛਿਆ ਤੇ ਪੁਲਿਸ ਵਾਲਿਆਂ ਦੇ ਬਿਆਨ ਸਨ ਕਿ ਅਸੀਂ ਇੱਥੋਂ ਇਹਨਾਂ ਨੂੰ ਸੀਏ ਸਟਾਫ ਲੈ ਕੇ ਗਏ ਤੇ ਰਸਤੇ ਦੇ ਅੰਦਰ ਜਾਂਦਿਆਂ ਹੋਇਆਂ ਇਹ ਛੁੱਟ ਕੇ ਭੱਜ ਗਏ। ਤੇ ਮਾਤਾ ਜੀਆਂ ਨੇ ਤਾਂ ਪਹਿਲਾਂ ਹਾਲਤ ਦੇਖੇ ਸਨ, ਜਿਨ੍ਹਾਂ ਦੀ ਹਾਲਤ ਅਜਿਹੀ ਨਹੀਂ ਹੈ, ਰੋਟੀ ਨਹੀਂ ਖਾ ਸਕਦੇ, ਉਹ ਭੱਜ ਕਿੱਥੋਂ ਜਾਣਗੇ? ਤਾਂ ਫਿਰ ਮੌਕੇ ਦੇ ਗਵਾਹਾਂ ਨੇ ਦੱਸਣਾ ਕੀਤਾ, ਜਿੱਦਾਂ ਜਿੱਦਾਂ ਬੀਬੀ ਗੁਰਮੇਲ ਕੌਰ ਨੇ ਪਤਾ ਲੱਗਾ, ਬਜ਼ੁਰਗ ਬੀਬੀ ਸੀ, ਉਹਨਾਂ ਨੇ ਦੱਸਣਾ ਕੀਤਾ ਕਿ ਭਾਈ ਸਾਹਿਬ ਜੀਆਂ ਨੂੰ 1 ਜਨਵਰੀ ਨੂੰ ਸ਼ਹੀਦ ਕਰ ਦਿੱਤਾ ਗਿਆ। ਆਪ ਜੀਆਂ ਦੇ ਜਦੋਂ ਬੇਸੁੱਧ ਹੋ ਜਾਣਾ ਨਾ, ਕੁੱਟ ਮਾਰ ਕਰਦਿਆਂ ਕਰਦਿਆਂ ਆਪ ਜੀਆਂ ਨੇ ਜਦੋਂ ਬੇਸੁੱਧ ਹੋ ਜਾਣਾ, ਫਿਰ ਆਪ ਜੀਆਂ ਦੇ ਪੈਰਾਂ ਦੇ ਅੰਦਰ ਸੂਈਆਂ ਮਾਰ ਕੇ ਆਪ ਜੀਆਂ ਨੂੰ ਚੈੱਕ ਕੀਤਾ ਜਾਣਾ ਕਿ ਇਹ ਕਿਧਰੇ ਜਾਣ ਕੇ ਤਾਂ ਨਹੀਂ ਕਰਦੇ। ਹੋਸ਼ ਦੇ ਅੰਦਰ ਲਿਆ ਕੇ, ਪਾਣੀ ਪਾ ਕੇ, ਬਿਜਲੀ ਦੇ ਝਟਕੇ ਲਾ ਕੇ ਹੋਸ਼ ਦੇ ਅੰਦਰ ਲਿਆ ਕੇ ਫਿਰ ਕੁੱਟ ਮਾਰ ਕੀਤੀ ਜਾਣੀ। ਇੰਨਾ ਅਤਿਅੰਤ ਟੌਰਚਰ, ਅਤਿਆਚਾਰ ਆਪ ਜੀਆਂ ਦੇ ਉੱਪਰ ਕੀਤਾ ਗਿਆ। ਅਖੀਰ 1 ਜਨਵਰੀ ਨੂੰ ਆਪ ਜੀਆਂ ਨੂੰ ਗੋਲੀ ਮਾਰ ਕੇ ਸ਼ਹੀਦ ਕਰ ਦਿੱਤਾ ਗਿਆ। ਤੇ ਗੋਲੀ ਮਾਰਨ ਵਾਲਾ ਅਜੀਤ ਸਿੰਘ ਸੰਧੂ ਸੀ, ਜਿਹਨੇ ਭਾਈ ਜਸਵੰਤ ਸਿੰਘ ਖਾਲੜਾ ਜੀਆਂ ਨੂੰ ਮਾਰਨਾ ਕੀਤਾ ਸੀ ਨਾ, ਉਹੀ ਅਜੀਤ ਸਿੰਘ ਉਹ। ਤੇ ਆਪ ਜੀਆਂ ਦੇ ਉੱਪਰ ਜਿਹਨੇ ਜੀਪ ਚੜ੍ਹਾਈ ਸੀ, ਉਹਦਾ ਨਾਮ ਸੀ ਐਸਐਸਪੀ ਸਰਵਣ ਸਿੰਘ ਕੋਟਲੇ। ਤੇ ਜਿੱਥੇ ਆਪ ਜੀਆਂ ਦੇ ਲੱਤਾਂ ਦੇ ਉੱਪਰ ਜੀਪ ਚੜ੍ਹਾਈ ਹੈ ਨਾ, ਉੱਥੇ ਆਪ ਜੀਆਂ ਦੀ ਇੱਕ ਅੱਖ ਵੀ ਕੱਢ ਲਈ ਗਈ। ਇੰਨੇ ਭੈੜੇ ਤਰੀਕੇ ਦੇ ਨਾਲ ਆਪ ਜੀਆਂ ਨੂੰ ਟੌਰਚਰ ਕੀਤਾ ਗਿਆ। ਤੇ ਅਖੀਰ ਹਿਊਮਨ ਰਾਈਟਸ ਵਿੰਗ ਦੇ ਅੱਗੇ ਇਹ ਜਿਹੜਾ ਮੁੱਦਾ ਉੱਠਿਆ ਤੇ ਫਿਰ ਪੰਜਾਬ ਸਰਕਾਰ ਨੂੰ ਮਜਬੂਰਨ ਇੱਕ ਕਮੇਟੀ ਬਣਾਉਣੀ ਪਈ। ਉਸ ਸਮੇਂ ਤੱਕ ਅਕਾਲੀ ਦਲ ਸਰਕਾਰ ਨੂੰ 10 ਕੁ ਦਹਾਕੇ ਪੰਜਾਬ ਦੇ ਅੰਦਰ ਰਾਜ ਕਰਦਿਆਂ ਬਤੀਤ ਹੋ ਗਏ ਸਨ। ਫਿਰ 1998 ਦੇ ਅੰਦਰ ਕਮੇਟੀ ਬਣਾਈ ਗਈ ਹੈ, ਬੀਬੀ ਤਿਵਾਰੀ ਜੀ, ਤਿੰਨਾਂ ਨੇ ਇਹ ਸਾਰੀ ਰਿਪੋਰਟ ਤਿਆਰ ਕਰਨਾ ਕੀਤੀ ਤੇ ਉਸ ਰਿਪੋਰਟ ਦੇ ਅੰਦਰ ਉਹਨਾਂ ਨੇ ਇਹ ਲਿਖਣਾ ਕੀਤਾ ਕਿ ਆਪ ਜੀ ਕਿਧਰੇ ਭੱਜ ਕੇ ਨਹੀਂ ਗਏ, ਆਪ ਜੀਆਂ ਦੀ ਮੌਤ ਪੁਲਿਸ ਕਸਟਡੀ ਦੇ ਅੰਦਰ ਟੌਰਚਰ ਕਰਨ ਦੇ ਦੌਰਾਨ ਹੋ ਗਈ, ਜਿਸ ਤੋਂ ਬਾਅਦ ਆਪ ਜੀਆਂ ਨੂੰ ਗੋਲੀ ਮਾਰ ਕੇ ਸ਼ਹੀਦ ਕੀਤਾ ਗਿਆ। ਤੇ ਜਿਹੜੀ ਲਾਸ਼ ਸੀ, ਉਸ ਦੇ ਟੋਟੇ ਕਰਕੇ ਆਪ ਜੀਆਂ ਨੂੰ ਸਤਲੁਜ ਦਰਿਆ ਦੇ ਅੰਦਰ ਸੁੱਟ ਦਿੱਤਾ ਗਿਆ।
ਵੈਸੇ ਦਾਸ ਇੱਕ ਗੱਲ ਸੋਚਦਾ ਹੁੰਦਾ ਕਿ ਇਹਨਾਂ ਤੋਂ ਤਾਂ ਪਹਿਲੇ ਦੂਜੇ ਹੀ ਚੰਗੇ ਸੀ ਜਿਹੜੇ ਹਮਲਾ ਕਰਦੇ ਸੀ, ਘੱਟੋ ਘੱਟ ਲਾਸ਼ ਤਾਂ ਵਾਪਸ ਦਿੰਦੇ ਸੀ। ਭਾਰਤ ਹਕੂਮਤ ਇੰਨਾ ਜਬਰੀ ਅਤਿਆਚਾਰ ਸਿੱਖਾਂ ਦੇ ਉੱਪਰ ਕੀਤਾ ਕਿ ਉਹਨਾਂ ਦੀਆਂ ਲਾਸ਼ਾਂ ਵੀ ਕਿਧਰੇ ਵਾਪਸ ਨਹੀਂ ਦਿੱਤੀਆਂ ਗਈਆਂ ਤੇ ਆਪ ਜੀਆਂ ਦੀ ਲਾਸ਼ ਵੀ ਪਰਿਵਾਰ ਨੂੰ ਵਾਪਸ ਨਹੀਂ ਦਿੱਤੀ ਗਈ। ਅਖੀਰ ਬੀਬੀ ਤਿਵਾਰੀ ਜੀ ਨੇ 2000 ਦੇ ਅੰਦਰ ਉਹ ਜਿਹੜੀ ਰਿਪੋਰਟ ਸੀ ਉਹ ਸਰਕਾਰ ਨੂੰ ਹੈਂਡਓਵਰ ਕਰਨਾ ਕੀਤੀ ਤੇ ਉਸ ਰਿਪੋਰਟ ਦੇ ਉੱਪਰ ਅਵਲੇਰੇ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਅੱਜ ਦੇ ਦਿਨਾਂ ਤੱਕ ਉਹ ਰਿਪੋਰਟ ਸਰਕਾਰੀ ਦਫ਼ਤਰਾਂ ਦੇ ਅੰਦਰ ਧੂੜ ਤਾਂ ਚੱਕ ਰਹੀ ਹੈ, ਪਰ ਉਸ ਰਿਪੋਰਟ ਦੇ ਉੱਪਰ ਕਿਧਰੇ ਵੀ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ, ਨਾ ਹੀ ਅਵਲੇਰੇ ਕਿਧਰੇ ਕੀਤੀ ਜਾਵੇਗੀ। ਇਸ ਪ੍ਰਕਾਰ ਜਿੱਥੇ ਅੱਜ 1 ਜਨਵਰੀ ਹੈ, ਸਾਰਿਆਂ ਨੇ ਖੁਸ਼ੀਆਂ ਮਨਾਉਣੀਆਂ ਨੇ, ਸਾਡੀ ਕੌਮ ਦੇ ਜਥੇਦਾਰ ਜਿਨ੍ਹਾਂ ਨੂੰ ਆਪਾਂ ਮੰਗਦੇ ਹਾਂ ਕਿ ਅਕਾਲੀ ਫੂਲਾ ਸਿੰਘ ਵਰਗੇ ਹੋਣ, ਐਸੇ ਜਥੇਦਾਰ ਨੂੰ ਅੱਜ ਦੇ ਦਿਨ ਆਪਣੇ ਸ਼ਹੀਦ ਕਰ ਦਿੱਤਾ ਗਿਆ, ਜਿਨ੍ਹਾਂ ਨੇ ਕੋਈ ਹਥਿਆਰਬੰਦ ਸੰਘਰਸ਼ ਨਹੀਂ ਲੜਿਆ, ਪਰ ਜਿਹੜੇ ਹਥਿਆਰਬੰਦ ਸਿੰਘ ਸਨ ਉਹਨਾਂ ਨੂੰ ਜਦੋਂ ਵੀ ਆਪ ਜੀਆਂ ਦੇ ਨਾਲ ਵਿਚਾਰ ਕਰਨੀ ਹੋਇਆ ਕਰਦੀ ਸੀ, ਆਪ ਜੀਆਂ ਦੇ ਨਾਲ ਬੈਠ ਕਰਕੇ ਵਿਚਾਰ ਕਰ ਲਿਆ ਕਰਦੇ ਸਨ। ਤੇ ਆਪ ਜੀ ਜਿਹੜੇ ਘਰਾਂ ਦੇ ਅੰਦਰੋਂ ਨਜਾਇਜ਼ ਚੁੱਕੇ ਗਏ ਨੌਜਵਾਨ ਹੋਇਆ ਕਰਦੇ ਸਨ, ਉਹਨਾਂ ਦੀ ਪੈਰਵਾਈ ਕਰਿਆ ਕਰਦੇ ਸਨ। ਇਸੇ ਗੱਲ ਦੀ ਸਜ਼ਾ ਆਪ ਜੀਆਂ ਨੂੰ ਸ਼ਹੀਦ ਕਰਕੇ ਦਿੱਤੀ ਗਈ। ਇੰਨੇ ਅਤਿਅੰਤ ਦੇ ਟੌਰਚਰ ਦੇ ਕੇ ਕੀਤੀ ਗਈ, ਜਿਹੜੇ ਟੌਰਚਰਾਂ ਦੇ ਅੰਦਰ ਕਿਸੇ ਪਾਰਟੀ ਦਾ ਨਾਮ ਲੈਣਾ ਸਹੀ ਨਹੀਂ, ਪਰ ਬਾਦਲ ਕਿਆਂ ਦਾ ਜਿਹੜਾ ਖਾਸ ਬੰਦਾ ਹੈ ਸੁਮੇਧ ਸੈਣੀ, ਉਹਨੇ ਵੀ ਇਹਨਾਂ ਨੂੰ ਟੌਰਚਰ ਕਰਨਾ ਕੀਤਾ। ਅਜੀਤ ਸੰਧੂ, ਉਹਨੇ ਟੌਰਚਰ ਕਰਨਾ ਕੀਤਾ। ਭਾਵ ਇਹ ਸਰਕਾਰ ਅਤੇ ਪੁਲਿਸ ਦੀ ਮਿਲੀ ਭੁਗਤ ਦੇ ਨਾਲ ਇਹ ਸਾਰਾ ਵਰਤਾਰਾ ਹੋਇਆ, ਜਿਹਦਾ ਅੱਜ ਤੱਕ ਕਦੇ ਕੋਈ ਇਨਸਾਫ ਨਹੀਂ ਮਿਲਿਆ ਤੇ ਨਾ ਹੀ ਕਦੇ ਅੱਗੇ ਮਿਲੇਗਾ। ਸੋ ਭਾਈ, ਇਹ ਸੀ ਅੱਜ ਦਾ ਇਤਿਹਾਸ ਜੋ ਆਪਾਂ ਸਰਬੱਤ ਸੰਗਤਾਂ ਨੇ ਵਿਚਾਰਨਾ ਕੀਤਾ। ਜਿੱਥੇ ਆਪਾਂ ਨੂੰ ਗੁਰੂ ਸਾਹਿਬਾਨਾਂ ਦਾ ਇਤਿਹਾਸ ਪਤਾ ਹੋਣਾ ਬੜਾ ਜ਼ਰੂਰੀ ਹੈ, ਉੱਥੇ ਆਪਣੀ ਕੌਮ ਦੇ ਮਹਾਨ ਯੋਧੇ ਤਿਨਾਂ ਦਾ ਇਤਿਹਾਸ ਪਤਾ ਹੋਣਾ ਬੜਾ ਜ਼ਰੂਰੀ ਹੈ। ਉਹਨਾਂ ਨੂੰ ਯਾਦ ਕਰਨਾ ਆਪਣਾ ਸਾਰਿਆਂ ਦਾ ਫਰਜ਼ ਹੈ। ਗੁਰੂ ਸਾਹਿਬ ਕਿਰਪਾ ਕਰਨ, ਜਿੱਦਾਂ ਦੇ ਜਥੇਦਾਰ ਭਾਈ ਗੁਰਦੇਵ ਸਿੰਘ।